ਕਿ ਮੈਂ ਕੋਰਟ ਵੱਲੋਂ ਆਇਆ ਪਿਆ ਤੇ ਮੈਂ ਤੁਹਾਡੇ ਘਰ ਕੁਝ ਸਰਟੀਫਿਕੇਟ ਦੇਣੇ ਗਏ। ਮੈਂ ਵੱਲੋਂ ਕੋਈ ਕਾਰਵਾਈ ਕਰਵਾਉਣੀ ਅੱਗੇ ਕਿ ਨਹੀਂ ਕਰਵਾਉਣੀ? ਕਾਗਜ਼ਾਤ ਤਿਆਰ ਰੱਖਿਓ, ਮੈਂ 6-7 ਬੰਦੇ ਮਾਰ ਕੇ ਆਣੇ ਅੱਜ। ਤੇ ਸੋਨੇ ਦਾ ਕੜਾ, ਫੋਨ ਫਾਨ ਖੋਹ ਕੇ ਲੈ ਗਿਆ। ਉਹਨਾਂ ਨੇ MC Chadha ਹੈ ਨਾ ਜਿਹੜਾ, ਉਹਨਾਂ ਕੋਲ ਫੜਾ ਦਿੱਤਾ ਕਿ ਇਹਨੂੰ ਲੈ ਕੇ ਜਾਓ ਤੁਸੀਂ ਥਾਣੇ, ਤੇ ਅਸੀਂ ਆਉਂਦੇ ਆਪਣੇ ਬੱਚਿਆਂ ਦੀ ਪੱਟੀਆਂ ਕਰਾ ਕੇ। ਪਰ ਉਹਨਾਂ ਨੇ ਉਹ ਆਪਣੇ ਨਾਲ ਲੈ ਗਏ ਆਪਣੇ ਸ਼ੋਰੂਮ 'ਤੇ, ਉੱਥੋਂ ਦੀ ਉਹਨੂੰ ਫਰਾਰ ਕਰ ਦਿੱਤਾ।
ਕਿ ਮੈਂ ਅੱਜ ਪੰਜ ਛੇ ਬੰਦੇ ਮਾਰ ਕੇ ਆਣੇ ਆ। ਲਾਸਟ ਕਾਲ 'ਚ ਕਿਸੇ ਨੇ ਗੱਲ ਕੀਤੀ, ਮੈਂ ਪੰਜ ਛੇ ਬੰਦੇ ਮਾਰ ਕੇ ਆਣੇ, ਤਾਂ ਮੇਰੀ ਦੁਕਾਨ ਦੇ ਉੱਤੇ ਤਿਆਰ ਰੱਖਿਓ। ਵੀ ਚੱਕਰ ਇਹ ਸੀਗਾ, ਦਾਰੂ ਇੰਨਾ ਰੱਜਿਆ ਪਿਆ ਸਰ, ਉਹਨੂੰ ਪਤਾ ਨਹੀਂ ਲੱਗਦਾ ਪਿਆ ਕੀ ਕਰਨਾ ਕੀ ਨਹੀਂ ਕਰਨਾ। ਉਹਨੇ
ਗੱਲ ਕਹੀ ਸੀਗੀ ਕਿ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਹੈ ਤੇ ਮੈਂ ਇੱਥੇ ਹੀ ਰਹਿਣਾ ਹੈ, ਤੇ ਉਹ ਵੀ ਸੀਗਾ, ਉਹਦੇ ਨਾਲ ਮਾਰਦੇ ਪਏ ਸੀ। ਪਹਿਲੇ ਮੇਰੇ ਮਾਰਨ ਲੱਗੇ ਸੀ ਗਲੇ 'ਤੇ, ਫਿਰ ਮੇਰੇ ਹਸਬੈਂਡ ਅੱਗੇ ਹੋਏ, ਤੇ ਫਿਰ ਜਦੋਂ ਮੇਰੇ ਹਸਬੈਂਡ ਦੇ ਮਾਰਨ ਲੱਗੇ ਤੇ ਮੇਰੇ ਛੋਟੇ ਦੀਦੀ ਅੱਗੇ ਆ ਗਏ। ਬੜਾ ਹੀ ਗੰਦਾ, ਉਹਨਾਂ ਨੇ ਮੇਰੇ 'ਤੇ ਨਾ ਪੂਰੀ ਮਤਲਬ ਗੰਦੀ ਨਜ਼ਰ ਰੱਖਦੇ ਸੀਗੇ ਮੇਰੇ 'ਤੇ। ਮੈਨੂੰ ਕਿੰਨੀ ਵਾਰੀ ਉਹਨਾਂ ਨੇ ਗਲਤ ਟੱਚ ਵੀ ਕੀਤਾ ਹੈ। ਮੈਂ ਇਹ ਗੱਲ ਆਪਣੇ ਘਰ ਵੀ ਦੱਸੀ ਹੋਈ ਹੈ ਆਪਣੇ ਦਾਦਾ ਦਾਦੀ ਨੂੰ, ਪਰ ਉਹ ਇੰਨੀ ਗੌਰ ਨਹੀਂ ਕਰਦੇ ਸੀਗੇ। ਉਹ ਮੈਨੂੰ ਇਹੀ ਕਹਿੰਦੇ ਸੀ ਕਿ ਜਾਂ ਤਾਂ ਤੂੰ ਇਹਦੇ ਤੋਂ ਦੂਰ ਰਿਹਾ ਕਰ ਤੇ ਜਾਂ ਇਹਨੂੰ ਬੁਲਾਇਆ ਨਾ ਕਰ। ਤੇ ਇੱਕ ਮੇਰਾ ਜਿਹੜਾ ਛੋਟਾ ਭਰਾ ਹੈ, ਉਹ ਵੀ ਮੇਰੇ ਨਾਲ ਕੋਈ ਵਧੀਆ ਸਲੂਕ ਨਹੀਂ ਕਰਦਾ ਸੀਗਾ। ਉਹ ਵੀ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦਾ ਸੀਗਾ ਤੇ ਗੰਦੇ ਗੰਦੇ ਇਸ਼ਾਰੇ ਕਰਦਾ ਸੀਗਾ ਮੈਨੂੰ।
ਤਾਂ ਜੋ ਵੀ ਮਤਲਬ ਵੀ ਇਹਨਾਂ ਨੇ ਕੀਤਾ ਨਾ, ਜਾਂ ਲੜਕੀ ਦਾ ਚਾਚਾ ਆਇਆ ਕਿ ਡੈਡੀ ਆਇਆ, ਉਹ ਬਹੁਤ ਉਹਨਾਂ ਨੇ ਘਟੀਆ ਕੰਮ ਕੀਤਾ। ਇਹ ਤਲਵਾੜੇ ਵਿੱਚ ਪਹਿਲੀ ਵਾਰੀ ਇਹ ਕੰਮ ਹੋਇਆ ਜਿਹੜਾ ਆ ਕੇ ਘਰ ਆ ਕੇ ਆ ਜਿਹੜੇ ਆਪਣੇ ਬਰਛਿਆਂ ਨਾਲ ਜਾਂ ਕੁਰਕੁਰੀਆਂ ਨਾਲ ਵੱਢ ਕੇ ਗਿਆ ਅੰਦਰ ਸਾਰਿਆਂ ਨੂੰ।
ਸਾਹਿਬ ਨਾਲ ਵੀ ਮਿਲੇ ਸੀਗੇ ਜੀ, ਉੱਥੇ ਸਾਡੀ ਗੱਲ ਹੋਈ ਸੀ। ਕਹਿੰਦੇ ਸਾਡੇ ਕੋਲ ਤਾਂ ਇੱਥੇ ਪੁੱਜ ਗਈ ਹੈ, ਜਿਹੜੀ ਆਨਲਾਈਨ ਉਹ ਤਾਂ ਪੁੱਜ ਗਈ ਹੋਈ ਹੈ, ਪਰ ਤੁਹਾਡੇ ਜਿਹੜੇ ਬੱਚੇ ਆ ਨਾ ਦੋਨੇ ਸਾਡੇ ਕੋਲ ਪੇਸ਼ ਨਹੀਂ ਹੋਏ। ਕਹਿੰਦੇ MC ਨੂੰ ਪਤਾ ਸੀਗਾ ਜਾਂ ਨਹੀਂ ਪਤਾ ਸੀਗਾ, ਉਹਦੀ ਵੀ MC ਨੇ ਬਹੁਤ ਵੱਡੀ ਗਲਤੀ ਕੀਤੀ, ਆਪਣੇ ਨਾਲ ਤਾਂ ਤੁਸੀਂ ਲੈ ਗਏ, ਠੀਕ ਆ। ਜੇ ਲੜਾਈ ਝਗੜਾ ਹੋਇਆ ਉਹਨੂੰ ਪੁੱਛੋ ਕੀ ਗੱਲ ਹੋਈ, ਬੰਦੇ ਨੂੰ ਪੁੱਛੋ ਕੀ ਕੀਤਾ ਤੂੰ, ਕੀ ਗੱਲ ਹੋਈ ਆ, ਉਹਨੂੰ ਤੁਸੀਂ ਫਿਰ ਥਾਣੇ ਲੈ ਕੇ ਆਓ। ਤੁਸੀਂ ਆਪਣੇ ਘਰ ਬਿਠਾ ਲਿਆ, ਤੁਸੀਂ ਕੀ ਪਤਾ ਤੁਸੀਂ ਉਹਨਾਂ ਨੂੰ ਬੰਦਿਆਂ ਨੂੰ ਫੋਨ ਕੀਤਾ ਜਾਂ ਉਹਨੇ ਫੋਨ ਕਰਾਇਆ ਵੀ ਮੈਨੂੰ ਆ ਕੇ ਲੈ ਜਾਓ। ਉਹ ਬੰਦਾ ਫਰਾਰ ਹੋ ਗਿਆ ਉੱਥੋਂ।
ਨੂੰ ਹੋਈ ਘਰੇ ਸਾਡੇ ਗੇਟ ਦਾ ਦਰਵਾਜ਼ਾ ਖੜਕਿਆ, ਮੈਂ ਬਾਹਰ ਗਈ ਤੇ ਇੱਕ ਭਾਈ ਆਇਆ ਸੀ, ਗੇਟ ਦੀ ਕੁੰਡੀ ਖੜਕਾਈ ਉਹਨੇ। ਉਹਨੇ ਕਿਹਾ ਕਿ ਮੈਂ ਕੋਰਟ ਵੱਲੋਂ ਆਇਆ ਪਿਆ ਤੇ ਮੈਂ ਤੁਹਾਡੇ ਘਰ ਕੁਝ ਸਰਟੀਫਿਕੇਟ ਦੇਣੇ ਗਏ। ਮੈਂ ਪਹਿਲੇ ਇੱਦਾਂ ਅੰਦਰ ਨਹੀਂ ਵਾੜਿਆ, ਚੰਗੀ ਤਰ੍ਹਾਂ ਦੇਖਿਆ ਉਹਨੂੰ, ਫਿਰ ਉਹਨੇ ਫਾਈਲ ਦਿਖਾਈ ਕਿ ਮੈਨੂੰ ਕੱਢ ਕੇ, ਫਿਰ ਮੈਂ ਉਹਨੂੰ ਅੰਦਰ ਵਾੜਿਆ। ਉਹ ਅੰਦਰ ਆਇਆ, ਮੈਂ ਚਾਹ ਚੂਹ ਬਣਾਈ, ਚਾਹ ਪਿਲਾਈ ਉਹਨਾਂ ਨੂੰ। ਫਿਰ ਮੇਰੇ ਸਿਸਟਰ ਬੈਠੇ ਸੀਗੇ ਕੋਲ, ਉਹਨਾਂ ਦੀ ਬੱਚੀ ਸੀ, ਉਹ ਬੈਠੇ ਪਏ ਹੋਏ ਸੀਗੇ ਕੋਲ, ਗੱਲਾਂ ਬਾਤਾਂ ਕਰਦੇ ਪਏ ਸੀਗੇ। ਕਹਿੰਦੇ ਤੁਸੀਂ ਕੁੜੀ ਦੇ ਵੱਲੋਂ ਕੋਈ ਕਾਰਵਾਈ ਕਰਵਾਉਣੀ ਅੱਗੇ ਕਿ ਨਹੀਂ ਕਰਵਾਉਣੀ? ਮੇਰੇ ਭਾਬੀ ਜੀ ਨੇ ਉਹਨਾਂ ਦੀ ਆਵਾਜ਼ ਸੁਣੀ, ਇਹਨਾਂ ਨੇ ਪਿੱਛੋਂ ਫੋਨ ਕੀਤਾ ਕਿ ਮੇਰੇ ਫਾਦਰ ਸਾਹਿਬ ਆਏ ਹੋਏ ਆ, ਤੇ ਮੇਰਾ ਭਰਾ ਆਇਆ। ਜਿੱਦੀ ਮੇਰਾ ਭਰਾ ਆਇਆ ਨਾ, ਉਹਨਾਂ ਨੇ ਸਾਨੂੰ ਮਾਰਨਾ ਮੂਰਨਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ ਸਾਡੇ ਸਾਹਮਣੇ ਬਹਿ ਕੇ ਇੱਕ ਕਾਲ ਕੀਤੀ ਕਿ ਮੇਰੇ ਜ਼ਮਾਨਤ ਦੇ ਕਾਗਜ਼ਾਤ ਤਿਆਰ ਰੱਖਿਓ, ਮੈਂ 6-7 ਬੰਦੇ ਮਾਰ ਕੇ ਆਣੇ ਅੱਜ। ਇਹ ਗੱਲ ਕੀਤੀ ਉਹਨਾਂ ਨੇ ਸਾਡੇ ਸਾਹਮਣੇ ਫੋਨ 'ਤੇ ਬਹਿ ਕੇ, ਸਾਨੂੰ ਫੇਰ ਸ਼ੱਕ ਹੋਇਆ। ਫਿਰ ਉਹਨਾਂ ਨੇ ਮੇਰੀ ਮੰਮੀ ਨੂੰ ਫੋਨ ਕਰਨ ਲੱਗੇ, ਮੇਰੀ ਸਿਸਟਰ ਜਿਹੜੇ ਸੀਗੇ, ਫੋਨ ਕਰਨ ਲੱਗੇ ਸੀ ਉਹਨਾਂ ਨੂੰ, ਉਹਨਾਂ ਨੇ ਫੋਨ ਖੋਇਆ ਅਤੇ ਸੋਨੇ ਦਾ ਕੜਾ, ਫੋਨ ਫਾਨ ਖੋਹ ਕੇ ਲੈ ਗਿਆ। ਨਾਲ ਹੀ ਉਹਨੇ ਤੇਜ਼ ਹਥਿਆਰ ਕੱਢਿਆ। ਜਿੱਦੀ ਮੇਰਾ ਭਰਾ ਆਇਆ, ਮੇਰੇ ਭਰਾ ਨੇ ਪੈਰੀ ਹੱਥ ਲਾਏ ਉਹਨਾਂ ਦੇ। ਉਹਨੇ ਹਥਿਆਰ ਕੱਢਿਆ, ਅੰਨਿਆਂ ਵਾਂਗ ਮਾਰਨੇ ਸ਼ੁਰੂ ਕਰ ਦਿੱਤੇ। ਮੇਰੇ ਭਾਬੀ ਦੇ ਗਲੇ 'ਤੇ ਮਾਰਨ ਲੱਗੇ ਸੀ ਉਹ, ਮੇਰਾ ਭਰਾ ਅੱਗੇ ਹੋ ਗਿਆ, ਉਹਨਾਂ ਦੇ ਲੱਗੀ ਅਤੇ ਮੇਰੇ ਭਾਬੀ ਦੇ ਹੱਥ 'ਚ ਟਾਂਕੇ ਲੱਗੇ। ਮੇਰੇ ਭਰਾ ਦੇ ਗਲੇ 'ਚ ਮਾਰਨ ਲੱਗਾ, ਮੈਂ ਮੂਹਰੇ ਹੋ ਗਈ, ਮੇਰੇ ਸਿਰ 'ਤੇ ਤਾਂ ਲੱਗੇ। ਫਿਰ ਉਹ ਫਿਰ ਸੇ ਉਹਨੇ ਬਹੁਤ ਵਾਰ ਕੀਤੇ ਸਾਡੀ ਕੰਧਾਂ 'ਤੇ, ਬਹੁਤ ਜ਼ਿਆਦਾ ਵਾਰ ਲੱਗੇ ਹੋਏ। ਬੜੀ ਮੁਸ਼ਕਿਲ ਨਾਲ ਅਸੀਂ ਸਾਰਿਆਂ ਨੂੰ ਬਾਹਰ ਕੱਢਿਆ, ਬਹੁਤ ਮੁਸ਼ਕਿਲ ਨਾਲ ਬਾਹਰ ਨਿਕਲੇ ਕੁੰਡੀ ਲਗਾ ਕੇ। ਫਿਰ ਉਹਨੇ ਉੱਪਰੋਂ ਦੀ ਛਲਾਂਗ ਮਾਰ ਦਿੱਤੀ ਆ ਕੇ ਕੋਠੇ ਤੋਂ ਚੜ੍ਹ ਕੇ। ਫਿਰ ਸਾਡੇ ਪਿੱਛੇ ਪਿਆ ਰਿਹਾ। ਫਿਰ ਮੰਮੀ ਡੈਡੀ ਆ ਗਏ ਐਨ ਟਾਈਮ 'ਤੇ, ਉਹਨਾਂ ਨੇ ਫੜਿਆ। ਫੜ ਫੁੜ ਕੇ ਉਹਨਾਂ ਨੇ MC Chadha ਹੈ ਨਾ ਜਿਹੜਾ, ਉਹਨਾਂ ਕੋਲ ਪਕੜਾ ਦਿੱਤਾ ਕਿ ਇਹਨੂੰ ਲੈ ਕੇ ਜਾਓ ਤੁਸੀਂ ਥਾਣੇ ਅਤੇ ਅਸੀਂ ਆਉਂਦੇ ਆਪਣੇ ਬੱਚਿਆਂ ਦੀ ਪੱਟੀਆਂ ਕਰਾ ਕੇ। ਪਰ ਉਹਨਾਂ ਨੇ ਉਹ ਆਪਣੇ ਨਾਲ ਲੈ ਗਏ ਆਪਣੇ ਸ਼ੋਰੂਮ 'ਤੇ, ਉੱਥੋਂ ਦੀ ਉਹਨੂੰ ਫਰਾਰ ਕਰ ਦਿੱਤਾ।
ਉਹ ਦੋਸ਼ੀ ਨੂੰ?
ਹਾਂਜੀ, ਉਹਨੂੰ ਫਰਾਰ ਕਰ ਦਿੱਤਾ ਫਿਰ।
ਠੀਕ ਹੈ। ਯਾਨੀ ਕਿ ਜੋ ਹੋਇਆ ਹੈ ਮਿਲੀ ਭਗਤ ਨਾਲ ਕੰਮ ਹੋਇਆ ਹੈ ਜੀ।
ਹਾਂਜੀ, ਅਤੇ ਹੁਣ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ, ਕੋਈ ਕਿਤੇ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਅਤੇ ਸਾਨੂੰ ਇਨਸਾਫ ਚਾਹੀਦਾ ਗਾ।
ਮੇਰਾ ਨਾਮ ਦੀਪਿਕਾ ਸ਼ਰਮਾ ਹੈ, ਵਾਈਫ ਆਫ ਅਮਰਦੀਪ ਸਿੰਘ। ਅਤੇ ਆਪਾਂ ਨਾ 17 ਤਰੀਕ ਨੂੰ ਨਾ ਮੈਰਿਜ ਕਰਵਾਈ ਸੀਗੀ, ਕੋਰਟ ਮੈਰਿਜ ਆਪਣੀ ਮਰਜ਼ੀ ਨਾਲ, ਅਤੇ ਉਹਨਾਂ ਦੇ ਪੇਰੈਂਟਸ ਵੀ ਸਾਡੇ ਨਾਲ ਹੀ ਗਏ ਸੀਗੇ।
ਕੋਰਟ ਮੈਰਿਜ ਕਿਹੜੀ ਜਗ੍ਹਾ ਤੋਂ ਕਰਵਾਈ ਸੀ?
ਹੁਸ਼ਿਆਰਪੁਰ ਤੋਂ। ਅਤੇ ਆਪਾਂ ਨਾ ਹੁਣ 20 ਤਰੀਕ ਨੂੰ ਫਿਰ ਆਪਾਂ ਘਰੇ ਆ ਗਏ ਸੀਗੇ, ਅਤੇ ਉਸ ਤੋਂ ਅਗਲੇ ਇੱਕ ਦਿਨ ਛੱਡ ਕੇ ਨਾ ਮੇਰੇ ਹਸਬੈਂਡ ਕੰਮ 'ਤੇ ਗਏ ਸੀਗੇ, ਅਤੇ ਮੈਂ ਅਤੇ ਮੇਰੀ ਛੋਟੀ ਨਨਾਣ, ਇੱਕ ਮੇਰੀ ਵੱਡੇ ਦੀਦੀ ਹੈ, ਉਹ ਵੀ ਨਨਾਣ ਹੀ ਹੈ, ਉਹ ਅਸੀਂ ਤਿੰਨ ਜਣੇ ਘਰੇ ਸੀਗੇ, ਅਤੇ ਇੱਕ ਉਹਨਾਂ ਦੀ 3-4 ਸਾਲ ਦੀ ਬੱਚੀ ਆ, ਉਹ ਵੀ ਘਰੇ ਹੀ ਸੀਗੀ। ਅਤੇ ਮੈਂ ਅੰਦਰਲੇ ਕਮਰੇ 'ਚ ਬੈਠੀ ਸੀਗੀ ਅਤੇ ਸਾਡਾ ਨਾ ਗੇਟ ਖਟਖਟਾਇਆ ਉਹਨਾਂ ਨੇ। ਮੇਰੇ ਫਾਦਰ ਆਏ ਸੀਗੇ, ਉਹ ਸਤੇਲੇ ਫਾਦਰ ਹੈ ਉਹ ਮੇਰੇ। ਅਤੇ ਮੇਰੀ ਛੋਟੀ ਦੀਦੀ ਗਏ, ਉਹਨਾਂ ਨੇ ਗੇਟ ਖੋਲ੍ਹਿਆ, ਉਹਨਾਂ ਨੇ ਕਿਹਾ ਕਿ ਮੈਂ ਕੋਰਟ ਵੱਲੋਂ ਆਇਆ, ਤੁਹਾਡਾ ਕੋਈ ਸਰਟੀਫਿਕੇਟ ਦੇਣ। ਉਹਨਾਂ ਦੇ ਹੱਥ 'ਚ ਇੱਕ ਫਾਈਲ ਵੀ ਸੀਗੀ ਅਤੇ ਦੀਦੀ ਨੂੰ ਲੱਗਿਆ ਕਿ ਸਹੀ 'ਚ ਕੋਰਟ ਵੱਲੋਂ ਹੀ ਆਏ ਹੋਣੇ ਆ, ਅਤੇ ਉਹਨਾਂ ਨੇ ਉਹਨਾਂ ਨੂੰ ਅੰਦਰ ਬਿਠਾਇਆ। ਉਸ ਤੋਂ ਬਾਅਦ ਜਦੋਂ ਉਹ ਗੱਲਬਾਤ ਸ਼ੁਰੂ ਕਰਨ ਲੱਗੇ ਤਾਂ ਮੈਨੂੰ ਉਹਨਾਂ ਦੀ ਆਵਾਜ਼ ਪਛਾਣੀ, ਅਤੇ ਫਿਰ ਮੈਂ ਆਪਣੇ ਹਸਬੈਂਡ ਨੂੰ ਫੋਨ ਕੀਤਾ, ਅਤੇ ਜਦ ਉਹ 2-3 ਮਿੰਟ 'ਚ ਫਿਰ ਮੇਰੇ ਹਸਬੈਂਡ ਆ ਗਏ ਸੀਗੇ ਘਰ, ਅਤੇ ਮੇਰੇ ਦੀਦੀ ਵੀ ਉੱਥੇ ਬੈਠੇ ਸੀਗੇ। ਦੀਦੀ ਨਾ ਆਪਣੇ ਪੇਰੈਂਟਸ ਨੂੰ ਫੋਨ ਕਰਨ ਲੱਗੇ ਸੀਗੇ ਕਿ ਕੋਰਟ ਵੱਲੋਂ ਕੋਈ ਆਇਆ ਅਤੇ ਤੁਸੀਂ ਵੀ ਘਰੇ ਆ ਜਾਓ। ਅਤੇ ਜਿੱਦਾਂ ਹੀ ਦੀਦੀ ਫੋਨ ਕਰਨ ਲਈ ਉੱਠੇ, ਉਹਨਾਂ ਨੇ ਦੀਦੀ ਦੇ ਹੱਥੋਂ ਫੋਨ ਖੋਹਿਆ ਅਤੇ ਧੱਕਾ ਮਾਰਿਆ ਦੀਦੀ ਨੂੰ ਬਹੁਤ ਜ਼ੋਰ ਦੀ। ਉਸ ਤੋਂ ਬਾਅਦ ਜਦੋਂ ਮੇਰੇ ਹਸਬੈਂਡ ਆਏ, ਉਹ ਬੈਠੇ ਅਤੇ ਉਹਨਾਂ ਨੇ ਸਾਨੂੰ ਪੁੱਛਿਆ ਕਿ ਤੁਸੀਂ ਕੁੜੀ ਵਾਲਿਆਂ ਵੱਲੋਂ ਕੋਈ ਕਾਰਵਾਈ ਕਰਨੀ ਹੈ? ਅਤੇ ਮੈਂ ਉਹਨਾਂ ਨੂੰ ਇੰਨੀ ਗੱਲ ਕਹੀ ਸੀਗੀ ਕਿ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਹੈ ਅਤੇ ਮੈਂ ਇੱਥੇ ਹੀ ਰਹਿਣਾ ਹੈ। ਅਤੇ ਉਸ ਤੋਂ ਉਹਨਾਂ ਨੇ ਇੱਕ ਫੋਨ ਵੀ ਕੀਤਾ ਸੀਗਾ ਕਿਸੇ ਨੂੰ, ਅਤੇ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਅੱਜ 6-7 ਬੰਦੇ ਮਾਰ ਕੇ ਜਾਣੇ ਆ ਅਤੇ ਮੈਂ ਫਰਾਰ ਹੋ ਜਾਣਾ ਉਸ ਤੋਂ ਬਾਅਦ, ਅਤੇ ਤੁਸੀਂ ਮੇਰੀ ਜ਼ਮਾਨਤ ਦੇ ਕਾਗਜ਼ ਤਿਆਰ ਰੱਖਿਓ। ਅਤੇ ਜਿੱਦਾਂ ਹੀ ਮੇਰੇ ਹਸਬੈਂਡ ਘਰ ਆਏ ਤਾਂ ਉਹਨਾਂ ਨੇ ਸਾਡੇ ਨਾਲ ਮਾਰਕੁੱਟ ਸ਼ੁਰੂ ਕਰ ਦਿੱਤੀ। ਉਹਨਾਂ ਕੋਲ ਨਾ ਇੱਕ ਤਿੱਖਾ ਜਿਹਾ ਹਥਿਆਰ ਵੀ ਸੀਗਾ, ਉਹਦੇ ਨਾਲ ਮਾਰਦੇ ਪਏ ਸੀ। ਪਹਿਲੇ ਮੇਰੇ ਮਾਰਨ ਲੱਗੇ ਸੀ ਗਲੇ 'ਤੇ, ਫਿਰ ਮੇਰੇ ਹਸਬੈਂਡ ਅੱਗੇ ਹੋਏ, ਅਤੇ ਫਿਰ ਜਦੋਂ ਮੇਰੇ ਹਸਬੈਂਡ ਦੇ ਮਾਰਨ ਲੱਗੇ ਤਾਂ ਮੇਰੇ ਛੋਟੇ ਦੀਦੀ ਅੱਗੇ ਆ ਗਏ। ਅਤੇ ਉਸ ਤੋਂ ਬਾਅਦ ਮਾਰਕੁੱਟ ਵੀ ਹੋਈ, ਸਾਨੂੰ ਸੱਟਾਂ ਵੀ ਲੱਗੀਆਂ। ਉਸ ਤੋਂ ਬਾਅਦ ਜਦੋਂ ਅਸੀਂ ਘਰੋਂ ਬਾਹਰ ਆਏ ਨਾ, ਉਹਨਾਂ ਨੂੰ ਅਸੀਂ ਕੁੰਡੀ ਲਾ ਕੇ ਅੰਦਰ ਬੰਦ ਕਰਤਾ ਸੀਗਾ। ਫਿਰ ਵੀ ਉਹ ਕੋਠੇ 'ਤੇ ਚੜ੍ਹ ਕੇ ਅਤੇ ਉਹਨਾਂ ਨੇ ਕੋਠੇ ਤੋਂ ਛਾਲ ਮਾਰੀ ਹੈ। ਕਿੱਡੀ ਉੱਚੀ ਦੀਵਾਰ ਸੀਗੀ, ਫਿਰ ਵੀ ਛਾਲ ਮਾਰੀ। ਛਾਲ ਮਾਰ ਕੇ ਉਹਨਾਂ ਦੀ ਬਾਈਕ ਵੀ ਉੱਥੇ ਬਾਹਰ ਹੀ ਖੜ੍ਹੀ ਸੀਗੀ, ਫਰਾਰ ਹੋਣ ਲੱਗੇ ਸੀਗੇ। ਉਦੋਂ ਨੂੰ ਪੇਰੈਂਟਸ ਵੀ ਆ ਗਏ ਸੀਗੇ, ਉਹਨਾਂ ਨੇ ਫੜ ਲਿਆ ਸੀਗਾ। ਜਦੋਂ ਉਹਨਾਂ ਨੇ ਛਾਲ ਮਾਰੀ ਨਾ ਕੋਠੇ ਤੋਂ, ਤਾਂ ਉਹਨਾਂ ਦੀ ਮਤਲਬ ਬੇਹੋਸ਼ ਹੋ ਗਏ ਸੀਗੇ ਉਹ, ਉਹਨਾਂ 'ਤੇ ਉੱਠ ਵੀ ਨਹੀਂ ਹੋ ਰਿਹਾ ਸੀ ਆਪਣੇ ਆਪ ਤੋਂ, ਇੰਨੇ ਬੇਹੋਸ਼ੀ ਦੀ ਹਾਲਤ ਸੀਗੇ ਉਹ।
ਇਹ ਕਿੰਨੇ ਕੁ ਵਜੇ ਦੀ ਵਾਰਦਾਤ ਸੀਗੀ ਔਰ ਆਂਢ ਗੁਆਂਢ ਦੇ ਤੇ ਆਂਢ ਗੁਆਂਢ ਕੋਈ ਆਇਆ ਜਾਂ ਕੋਈ ਮੁਹੱਲੇ ਦਾ ਕੋਈ?
ਇਹ ਦੁਪਹਿਰ 11:30 ਵਜੇ। ਨਹੀਂ, ਉਹ ਸਾਡੇ ਘਰ ਦੇ ਅੰਦਰ ਹੋਈ ਨਾ, ਫਿਰ ਆਂਢ ਗੁਆਂਢ ਨੂੰ ਪਤਾ ਹੀ ਨਹੀਂ, ਉਹ ਅਸੀਂ ਬਾਅਦ 'ਚ ਰੌਲਾ ਪਾਇਆ।
ਤੇ ਇਸ ਗੱਲ ਦੀ ਤੁਸੀਂ ਇਤਲਾਹ ਕਿਹਨੂੰ ਦਿੱਤੀ ਸੀਗੀ, ਜਿਹੜੇ ਉਹ ਤੁਹਾਡੇ ਨਾਲ ਦੋਸ਼ੀ ਜਿਹੜਾ ਸੀਗਾ ਵਾਰਦਾਤ ਕਰਕੇ ਗਿਆ ਸੀਗਾ? ਔਰ ਜਦੋਂ ਮੰਨ ਲਓ ਮੌਕੇ 'ਤੇ ਜਿਹੜਾ ਤੁਸੀਂ ਉੱਥੇ ਦੇ ਕਿਸੇ MC ਨੂੰ ਜਾਂ ਕਿਸੇ ਮੁਹੱਲੇ ਦੇ ਇਤਲਾਹ ਦਿੱਤੀ ਵੀ ਇਹ ਸਾਡੇ ਨਾਲ ਵਾਰਦਾਤ ਹੋਈ ਹੈ?
ਹਾਂਜੀ, ਅਸੀਂ ਆਪਣੇ MC ਨੂੰ ਦਿੱਤੇ ਸੀਗੇ ਅਤੇ ਉਹ ਉਹਨਾਂ ਨੂੰ ਆਪਣੇ ਨਾਲ ਵੀ ਲੈ ਕੇ ਗਏ ਸੀਗੇ, ਪਰ ਉਹ ਕਹਿੰਦੇ ਕਿ ਉੱਥੋਂ ਫਰਾਰ ਹੋ ਗਏ ਹੈ ਅਤੇ ਕੀਤੀ ਹੋਈ ਸੀ।
ਅੱਛਾ ਜੀ। ਜਿਹੜੇ ਤੁਹਾਡੇ ਫਾਦਰ ਸਾਹਿਬ ਸੀਗੇ, ਤੁਹਾਡੇ ਨਾਲ ਸ਼ੁਰੂ ਤੋਂ ਕਿੱਦਾਂ ਦਾ ਵਰਤਾਵ ਕਰਦੇ ਸੀਗੇ?
ਹਾਂਜੀ। ਬੜਾ ਹੀ ਗੰਦਾ। ਉਹਨਾਂ ਨੇ ਮੇਰੇ 'ਤੇ ਨਾ ਪੂਰੀ ਮਤਲਬ ਗੰਦੀ ਨਜ਼ਰ ਰੱਖਦੇ ਸੀਗੇ ਮੇਰੇ 'ਤੇ। ਮੈਨੂੰ ਕਿੰਨੀ ਵਾਰੀ ਉਹਨਾਂ ਨੇ ਗਲਤ ਟੱਚ ਵੀ ਕੀਤਾ ਹੈ। ਮੈਂ ਇਹ ਗੱਲ ਆਪਣੇ ਘਰ ਵੀ ਦੱਸੀ ਹੋਈ ਹੈ ਆਪਣੇ ਦਾਦਾ ਦਾਦੀ ਨੂੰ, ਪਰ ਉਹ ਇੰਨੀ ਗੌਰ ਨਹੀਂ ਕਰਦੇ ਸੀਗੇ। ਉਹ ਮੈਨੂੰ ਇਹੀ ਕਹਿੰਦੇ ਸੀ ਕਿ ਜਾਂ ਤਾਂ ਤੂੰ ਇਹਦੇ ਤੋਂ ਦੂਰ ਰਿਹਾ ਕਰ ਅਤੇ ਜਾਂ ਇਹਨੂੰ ਬੁਲਾਇਆ ਨਾ ਕਰ। ਅਤੇ ਇੱਕ ਮੇਰਾ ਜਿਹੜਾ ਛੋਟਾ ਭਰਾ ਹੈ, ਉਹ ਵੀ ਮੇਰੇ ਨਾਲ ਕੋਈ ਵਧੀਆ ਸਲੂਕ ਨਹੀਂ ਕਰਦਾ ਸੀਗਾ। ਉਹ ਵੀ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦਾ ਸੀਗਾ ਅਤੇ ਗੰਦੇ ਗੰਦੇ ਇਸ਼ਾਰੇ ਕਰਦਾ ਸੀਗਾ ਮੈਨੂੰ।
ਤੇ ਇਹਦਾ ਪਿੰਡ 'ਚ ਇਹਦੇ ਕਿੱਦਾਂ ਦਾ ਵਿਵਹਾਰ ਸੀਗਾ ਜਿਹੜਾ ਵਿਅਕਤੀ ਸੀਗਾ ਤੁਹਾਡਾ ਚਾਚਾ, ਫਾਦਰ?
ਇਹ ਡਰਿੰਕ ਕਰਕੇ ਨਾ ਆਪਣਾ ਆਪਾ ਖੋ ਦਿੰਦੇ ਆ, ਇਹਨਾਂ ਨੂੰ ਕੁਛ ਨਹੀਂ ਪਤਾ ਲੱਗਦਾ। ਫਿਰ ਇਹਨਾਂ ਸਾਹਮਣੇ ਜਿਹੜਾ ਮਰਜ਼ੀ ਹੋਵੇ, ਇਹਨਾਂ ਨੇ ਫਿਰ ਜੋ ਮਤਲਬ ਦਿਮਾਗ 'ਚ ਆਇਆ ਉਸ ਟਾਈਮ ਇਹ ਕਰ ਦਿੰਦੇ ਆ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਨਸਾਫ ਦੀ।
ਇਨਸਾਫ ਕਿੱਦਾਂ ਦਾ ਵੀ ਜਿੱਦਾਂ ਤੁਹਾਡੇ ਸਾਰੇ ਫੈਮਿਲੀ 'ਚ ਜਿਹੜੀ ਆ ਵਾਰਦਾਤ ਕੀਤੀ ਆ?
ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਹਾਂਜੀ ਛੋਟੂ, ਕੀ ਨਾਮ ਹੈ ਤੁਹਾਡਾ?
ਅਮਰਦੀਪ ਸਿੰਘ।
ਤੇ ਕਿਹੜਾ ਤੁਹਾਡਾ ਆਪਣੇ ਕਿਹੜਾ ਇਲਾਕਾ ਹੈ, ਕਿੱਥੇ?
ਸਾਹਨਪੁਰ ਨੰਬਰ ਤੋਂ ਤਲਵਾੜਾ।
ਤਲਵਾੜਾ।
ਹਾਂਜੀ।
ਇਹ ਜਿਹੜੀ ਆ ਵਾਰਦਾਤ ਹੋਈ ਆ ਜਾਂ ਉਹ ਤੋਂ ਪਹਿਲੇ ਕੀ ਹੋਇਆ ਸੀਗਾ ਇਹ ਤੁਹਾਡੇ ਕੀ?
ਸਰ ਆਪਾਂ 17 ਮਾਰਚ 17 ਮਾਰਚ ਨੂੰ ਆਪਾਂ ਸਰ ਵਿਆਹ ਕਰਾਇਆ 2025 ਨੂੰ, ਕੋਰਟ ਮੈਰਿਜ ਕਰਾਈ ਸੀ। ਪਹਿਲੇ ਸਾਡੇ ਹੁਸ਼ਿਆਰਪੁਰ ਸੈਸ਼ਨ ਕੋਰਟ।
ਕਿਹੜੀ ਜਗ੍ਹਾ ਕੋਰਟ ਮੈਰਿਜ ਕਰਵਾਈ? ਸੈਸ਼ਨ ਕੋਰਟ, ਠੀਕ।
ਹਾਂਜੀ, ਅਤੇ ਪਹਿਲਾਂ ਸਾਡਾ ਗੁਰਦੁਆਰੇ ਵਿਆਹ ਹੋਇਆ ਸੀਗਾ ਉੱਥੇ ਹੁਸ਼ਿਆਰਪੁਰ ਫਗਵਾੜੇ ਰੋਡ 'ਤੇ।
ਹੂੰ ਹੂੰ
ਉਸ ਤੋਂ ਬਾਅਦ ਸਰ ਸਾਨੂੰ 3 ਦਿਨ ਸਰ ਕੋਰਟ 'ਚ ਲੱਗ ਗਏ ਕਾਗਜ਼ ਪੇਪਰ ਤਿਆਰ ਕਰਨ ਨੂੰ। ਕੋਰਟ 'ਚ ਮਤਲਬ ਲਗਭਗ ਸਭ ਕੁਝ ਸਾਡਾ ਵਿਆਹ ਰਜਾਮੰਦੀ ਨਾਲ ਸਭ ਕੁਝ ਹੋ ਗਿਆ ਸੀ ਸਰ।
ਠੀਕ।
ਅਤੇ ਉਸ ਤੋਂ ਬਾਅਦ ਸਾਨੂੰ ਪ੍ਰੋਟੈਕਸ਼ਨ ਲੈਟਰ ਵੀ ਮਿਲਿਆ ਸੀਗਾ ਇੱਕ।
ਹੂੰ
ਅਤੇ ਆਪਾਂ 3-4 ਦਿਨ ਬਾਅਦ ਸਰ ਆਪਾਂ ਆਪਣੇ ਘਰ ਆ ਗਏ ਸੀਗੇ।
ਠੀਕ।
ਅਤੇ ਆਪਾਂ ਲੈਟਰ ਦੇਣ ਜਾਣਾ ਸੀਗਾ ਥਾਣੇ ਵਿੱਚ, ਅਤੇ ਆਪਾਂ ਨਾ MC ਚੱਡੇ ਨੂੰ ਨਾ ਲੈਟਰ ਦੇ ਦਿੱਤਾ ਸੀਗਾ, ਫੋਟੋ ਭੇਜਤੀ।
MC Chadha ward number ਕਿੰਨੇ ਦਾ ਹੈ ਉਹ?
4।
4 ਨੰਬਰ ਵਾਰਡ ਦਾ ਹੈ।
ਹਾਂਜੀ, ਅਤੇ ਆਪਾਂ ਲੈਟਰ ਉਹਨੂੰ ਸੈਂਡ ਕਰਤਾ। ਉਹ ਕਹਿੰਦਾ ਕੋਈ ਨਹੀਂ, ਤੁਸੀਂ ਹੁਣ ਖੁਸ਼ੀ ਖੁਸ਼ੀ ਰਹੋ, ਮੈਂ ਸਾਰੀ ਗੱਲਬਾਤ ਹੋ ਗਈ ਆ, ਤੁਸੀਂ ਟੈਨਸ਼ਨ ਨਾ ਲਓ, ਕੋਈ ਇੱਦਾਂ ਦੀ ਵਾਰਦਾਤ ਨਹੀਂ ਹੁੰਦੀ ਹੁਣ। ਅਤੇ ਉਸ ਤੋਂ ਬਾਅਦ ਫਿਰ ਆਪਾਂ ਰਹਿਣ ਲੱਗ ਪਏ। ਮੈਂ ਚਲੋ ਹੁਣ 2 ਕੁ ਦਿਨ ਹੋ ਗਏ ਮੈਨੂੰ ਘਰ ਆਏ ਨੂੰ, ਕੋਈ ਚੱਕਰ ਨਹੀਂ ਸੀਗਾ। ਫਿਰ ਮੈਂ ਤੀਜੇ ਦਿਨ ਹੁਣ ਸਰ ਵਿਆਹ ਹੋਇਆ ਤਾਂ ਹੁਣ ਥੋੜ੍ਹਾ ਬਹੁਤਾ ਕਮਾਉਣਾ ਵੀ ਪੈਣਾ ਸੀ, ਅਤੇ ਮੈਂ ਸੋਚਿਆ ਚਲੋ ਕੰਮ 'ਤੇ ਚੱਲ ਜਾਂਦੇ ਹਾਂ ਨਾ, ਛੁੱਟੀ ਕਿਉਂ ਕਰਨੀ, ਮੈਂ ਕੰਮ 'ਤੇ ਚੱਲ ਗਿਆ। ਉਸੀ ਦਿਨ ਬਾਏ ਚਾਂਸ ਘਰ ਮੇਰੀ ਸਿਸਟਰ ਸੀਗੀ ਅਤੇ ਵਾਈਫ ਸੀਗੀ ਅਤੇ ਮੇਰੀ ਇੱਕ ਮੈਰਿਜ ਹੋ ਗਈ ਸਿਸਟਰ ਦੀ, ਉਹ ਸੀਗੀ, ਉਹਦੀ ਭਾਂਜੀ, ਛੋਟੀ ਮੇਰੀ ਭਾਂਜੀ ਸੀਗੀ 6-7 ਸਾਲ ਦੀ, ਉਹ ਵੀ ਘਰੇ ਸੀਗੇ। ਅਤੇ ਉਸ ਤੋਂ ਬਾਅਦ ਫਿਰ ਇਹਦਾ ਚਾਚਾ ਇੱਕ ਹਿਸਾਬ ਦਾ ਝੂਠ ਬੋਲ ਕੇ ਅੰਦਰ ਦਾਖਲ ਹੋਇਆ। ਮੇਰੀ ਸਿਸਟਰ ਨੂੰ ਕਹਿੰਦਾ ਕਿ ਮੈਂ ਕੋਰਟ ਵੱਲੋਂ ਆਇਆ ਪਿਆ। ਇਹਨੇ ਬਾਹਰ ਮੇਰੀ ਸਿਸਟਰ ਨੇ ਪਹਿਲਾਂ ਪੁੱਛਿਆ ਕਿ ਕੌਣ ਆ, ਉਹ ਬੋਲਦਾ ਮੈਂ ਕੋਰਟ ਵੱਲੋਂ ਆਇਆ ਪਿਆ। ਉਹਨੇ ਫਾਰਮ ਫੁਰਮ ਦੂਰੋਂ ਦਿਖਾਏ, ਫਾਈਲ ਫੂਲ ਦਿਖਾਈ, ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਅੰਦਰ ਬਿਠਾ ਲਿਆ। ਮੇਰੀ ਵਾਈਫ ਪਿਛਲੇ ਕਮਰੇ 'ਚ ਸੀਗੀ, ਉਹਨੂੰ ਪਤਾ ਨਹੀਂ ਸੀਗਾ ਹੈ ਨਾ, ਮੇਰੇ ਸਿਸਟਰ ਨੂੰ ਨਹੀਂ ਪਤਾ ਕਿ ਇਹਨਾਂ ਦੇ ਉਹ ਹੈ ਨਾ।
ਰਿਲੇਟਿਵ ਹੈ ਨਾ ਕੋਈ। ਅਤੇ ਉਸ ਤੋਂ ਬਾਅਦ ਫਿਰ ਇਹਨੇ ਪਿਛਲੇ ਕਮਰੇ 'ਚ ਬੈਠ ਕੇ ਉਹਨਾਂ ਆਵਾਜ਼ ਸੁਣੀ ਕਿ ਨਹੀਂ, ਇਹ ਆਵਾਜ਼ ਉਹਨਾਂ ਦੀ ਹੈ। ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਅਤੇ ਮੁੜ ਕੇ ਫਿਰ ਮੈਂ ਉੱਥੇ ਇਹਨਾਂ ਨੂੰ ਫੋਨ ਕੀਤਾ, ਕਹਿੰਦੇ ਆ ਗਏ, ਘਰ ਆਏ ਪਏ ਆ, ਜਲਦੀ ਆ ਜਾਓ ਤੁਸੀਂ, ਕੁਛ ਵੀ ਹੋ ਸਕਦਾ। ਅਤੇ ਮੈਂ ਆ ਗਿਆ, ਮਤਲਬ ਭੇੜੇ ਲੱਗਾ ਮੈਂ ਕੰਮ ਰੇਲਵੇ ਵਿੱਚ ਸਿਕਿਉਰਿਟੀ ਗਾਰਡ ਪ੍ਰਾਈਵੇਟ। ਅਤੇ ਉਹ ਤਾਂ ਚਲੋ ਮੈਂ ਦੂਰ ਸੀਗਾ, ਦੂਰ ਨਹੀਂ ਸੀਗਾ, ਥੋੜ੍ਹਾ ਲਾਗੇ ਹੀ ਸੀਗਾ ਅਤੇ ਮੈਂ ਜਲਦੀ ਪਹੁੰਚ ਗਿਆ। ਜੇ ਬਾਈ ਚਾਂਸ ਨਾ ਪਹੁੰਚਦਾ, ਕੁਛ ਵੀ ਹੋ ਸਕਦਾ ਸੀਗਾ ਉੱਥੇ। ਅਤੇ ਉੱਥੇ ਜਿੱਦਾਂ ਮੈਂ ਪਹੁੰਚਿਆ, ਉਹਨੇ ਮੇਰੀ ਸਿਸਟਰ ਨੇ ਮੈਨੂੰ ਦੱਸਿਆ ਕਿ ਇਹਨੇ ਪਹਿਲਾਂ ਫੋਨ 'ਤੇ ਗੱਲ ਕੀਤੀ ਕਿਸੇ ਨਾਲ ਕਿ ਮੈਂ ਅੱਜ ਪੰਜ ਛੇ ਬੰਦੇ ਮਾਰ ਕੇ ਆਉਣੇ ਆ। ਲਾਸਟ ਕੋਲ 'ਚ ਕਿਸੇ ਨੇ ਗੱਲ ਕੀਤੀ, ਮੈਂ ਪੰਜ ਛੇ ਬੰਦੇ ਮਾਰ ਕੇ ਆਉਣੇ ਅਤੇ ਮੇਰੀ ਜ਼ਮਾਨਤ ਦੇ ਪੇਪਰ ਤਿਆਰ ਰੱਖਿਓ। ਜਿੱਦੀ ਇਹਨਾਂ ਨੇ ਮੈਨੂੰ ਇੰਨੀ ਗੱਲ ਦੱਸੀ ਬੈਠੇ ਨੂੰ, ਅਤੇ ਨਾਲ ਹੀ ਮੈਂ ਖੜ੍ਹਾ ਹੋਇਆ। ਉਹਨੇ ਨੇ ਮੇਰੀ ਸਿਸਟਰ ਖੜ੍ਹੀ, ਮੇਰੀ ਭੈਣ ਨੂੰ, ਮੇਰੀ ਮੰਮੀ ਨੂੰ ਫੋਨ ਕਰਨ ਲੱਗੀ ਮੇਰੀ ਸਿਸਟਰ, ਅਤੇ ਉਹਨੇ ਨਾਲ ਹੀ ਉਹਨੂੰ ਧੱਕਾ ਮਾਰਤਾ ਅਤੇ ਉਹਨੇ ਫੋਨ ਖੋਲ੍ਹਿਆ ਮੇਰੀ ਸਿਸਟਰ ਦਾ ਉਸ ਤੋਂ ਬਾਅਦ ਫਿਰ। ਅਤੇ ਮੁੜ ਕੇ ਫਿਰ ਉਹਨੇ ਜਿੱਦੇ ਧੱਕਾ ਮਾਰਿਆ, ਨਾਲ ਹੀ ਉਹਨੇ ਪਿੱਛੋਂ ਤੇਜ਼ਧਾਰ ਹਥਿਆਰ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਸਰ ਫਿਰ ਚੀਕ ਚਿਹਾੜਾ ਹੀ ਰਿਹਾ ਅੰਦਰ, ਫਿਰ ਖੂਨ ਖੂਨ ਹੀ ਮਤਲਬ ਹੋ ਗਿਆ ਸਾਰੇ ਪਾਸੇ। ਫਿਰ ਮਤਲਬ ਸਮਝ ਲਓ ਕਿ ਇੱਕ ਹਿਸਾਬ ਦਾ ਮਾਰਨ ਦੀ ਕੋਸ਼ਿਸ਼ ਕੀਤੀ ਉਹਨੇ, ਗਲੇ 'ਤੇ ਮਾਰਨ ਦੀ।
ਕਿੰਨੇ ਕੁ ਵਜੇ ਦਾ ਇਹ ਵਾਕਿਆ ਸੀਗਾ?
ਸਰ ਇਹ 11, 11:15, 11:30, 11 ਦੇ ਵਿੱਚ ਵਿੱਚ ਦੇ।
ਕੋਈ ਆਂਢ ਗੁਆਂਢ, ਕੋਈ ਛਡਾਉਣ ਵਾਲਾ ਕੁਛ?
ਸਰ ਆਂਢ ਗੁਆਂਢ ਵੀ ਇੱਥੇ ਇੱਕ ਹਿਸਾਬ ਦਾ ਸੀਗੇ ਉੱਥੇ ਅੰਦਰ, ਸਾਡੇ ਘਰ ਅੰਦਰ ਹੋਈ ਨਾ ਵਾਰਦਾਤ।
ਅੱਛਾ, ਅੰਦਰ ਹਮਲਾ ਹੋਇਆ ਤੁਹਾਡੇ।
ਉਹ ਹਾਂਜੀ ਅੰਦਰ ਹੋਇਆ ਨਾ, ਬਾਹਰ ਹੁੰਦਾ ਤਾਂ ਫਿਰ ਥੋੜ੍ਹੀ ਅਲੱਗ ਗੱਲ ਸੀ। ਅੰਦਰ ਆ ਕੇ ਹਮਲਾ ਕੀਤਾ ਉਹਨੇ ਅਤੇ ਗੁਆਂਢ ਵਾਲਿਆਂ ਨੂੰ ਪਤਾ ਵੀ ਨਹੀਂ ਲੱਗਣਾ ਸੀਗਾ।
ਹੂੰ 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 ਹੂੰ
ਜਦੋਂ ਆਪਾਂ ਬਾਹਰ ਗਏ, ਉਸ ਤੋਂ ਬਾਅਦ ਪਤਾ ਲੱਗਾ।
ਹੂੰ।
ਆਪਾਂ ਆਪਣੀ ਮਤਲਬ ਉਹਨੂੰ ਔਖਾ ਸੌਖਾ ਸਰ ਅੰਦਰ ਕੁੰਡੀ ਲਾ ਕੇ ਇਹਨਾਂ ਨੂੰ ਮੈਂ ਪਹਿਲਾਂ ਬਾਹਰ ਭੇਜਤਾ ਸਾਰਿਆਂ ਨੂੰ, ਫਿਰ ਮੈਂ ਕੁੰਡੀ ਉਹਨੂੰ ਅੰਦਰ ਥੋੜ੍ਹੀ ਦੇਰ ਉਹਦਾ ਹਥਿਆਰ ਫੜ ਫੁੜ ਕੇ ਹੱਥ 'ਚ ਦਬਾ ਕੇ ਰੱਖ।
ਫਿਰ ਤੁਸੀਂ ਇਸ ਗੱਲ ਦੀ ਕਿਸੇ ਐਮਸੀ ਨਾਲ ਗੱਲ ਕੀਤੀ ਵੀ ਸਾਡੇ 'ਚ ਆਹ ਵਾਰਦਾਤ ਹੋ ਗਈ, ਤੁਸੀਂ ਤੁਹਾਡੀ ਲਾਪਰਵਾਹੀ ਕਰਕੇ ਜਿਹੜਾ ਇਹ ਸਾਡੇ ਜਾਨਲੇਵਾ ਹਮਲਾ, ਜੇ ਇੱਕ ਅੱਧਾ ਮਰ ਵੀ ਜਾਂਦਾ ਸਾਡਾ ਤਾਂ ਐਮਸੀ ਜ਼ਿੰਮੇਵਾਰ ਸੀਗੇ ਇਸ ਗੱਲ ਦੀ ਲੈਂਦਾ?
ਸਰ ਐਮਸੀ ਨੂੰ ਸਰ ਮੌਕੇ ਦਾ ਆਪਾਂ ਬੁਲਾਇਆ ਸੀਗਾ ਉੱਥੇ, ਉਹ ਆਇਆ ਸੀਗਾ ਐਮਸੀ। ਅਤੇ ਉਸ ਤੋਂ ਬਾਅਦ ਸਰ ਸਾਡੇ ਸੱਟ ਜ਼ਿਆਦਾ ਲੱਗ ਗਈ ਸੀਗੀ, ਆਪਾਂ ਉਹਦਾ ਫੜ ਲਿਆ ਸੀਗਾ ਉਹਨੂੰ। ਅਤੇ ਉਸ ਤੋਂ ਬਾਅਦ ਸਾਨੂੰ ਸੱਟ ਜ਼ਿਆਦਾ ਲੱਗੀ, ਮੈਂ ਨਾ ਹੋਸਪਿਟਲ, ਮੇਰੇ ਪਿਤਾ ਜੀ ਕਹਿੰਦੇ ਹੋਸਪਿਟਲ ਜਾਓ, ਪਹਿਲਾਂ ਦਵਾਈ ਪੱਟੀ ਕਰਾ ਲਓ। ਫਿਰ ਆਪਾਂ ਹੋਸਪਿਟਲ ਆ ਗਏ ਅੱਗੇ। ਅਤੇ ਉਸ ਤੋਂ ਬਾਅਦ ਸਰ ਆਪਾਂ ਬੋਲਿਆ ਕਿ ਇਹਨੂੰ ਥਾਣੇ ਲੈ ਕੇ ਚੱਲੀਓ। ਅਤੇ ਉਸ ਤੋਂ ਬਾਅਦ ਸਰ ਪਤਾ ਨਹੀਂ ਕੀ ਹੋਇਆ ਪਿੱਛੇ, ਕੀ ਨਹੀਂ ਹੋਇਆ ਉਹ।
ਤੇ ਹੁਣ ਕਿੰਨੇ ਦਿਨ ਹੋ ਗਏ ਇਹ ਝਗੜਾ ਹੋਏ ਨੂੰ?
ਸਰ 22 ਮਾਰਚ ਦਾ ਹੋਇਆ ਪਿਆ ਸਰ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੋਈ?
ਕੋਈ ਕਾਰਵਾਈ ਨਹੀਂ ਸਰ।
ਪੁਲਿਸ ਦਾ ਢਿੱਲਾ ਰਵੱਈਆ ਆ।
ਹਾਂਜੀ।
ਠੀਕ ਹੈ, ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ?
ਸਰ ਇਨਸਾਫ ਚਾਹੀਦਾ ਸਰ, ਟਾਂਕੇ ਲੱਗੇ ਪਏ ਆ, ਮੇਰੇ ਸਿਸਟਰ ਦੇ ਟਾਂਕੇ ਲੱਗੇ, ਸਾਰਿਆਂ ਦੇ ਟਾਂਕੇ ਲੱਗੇ ਆ ਸਰ। ਇਹ ਤਾਂ ਸਰ ਮਾਰਨ ਆਇਆ ਸੀਗਾ ਅਤੇ ਇਹਨੇ ਤਾਂ ਸਿਰ 'ਤੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਜੇ ਮੈਂ ਮੌਕੇ 'ਤੇ ਨਾ ਪੁੱਜਦਾ, ਇਹਨੇ ਮਾਰ ਕੇ ਚੱਲ ਜਾਣਾ ਗਾ ਪਿੱਛੋਂ। ਇਹ ਤਾਂ ਮੌਕੇ 'ਤੇ ਮੈਂ ਪੁੱਜ ਗਿਆ, ਸਮਝ ਲਓ 1-2 ਮਿੰਟ ਦੀ ਗੇਮ ਸੀਗੀ ਸਾਰੀ। ਮੈਂ ਪੁੱਜ ਗਿਆ ਤਾਂ ਥੋੜ੍ਹਾ ਬਚਾਅ ਹੋ ਗਿਆ, ਜੇ ਨਾ ਪੁੱਜਦਾ ਉਹਨੇ ਪਿੱਛੋਂ ਕੁਛ ਨਾ ਕੁਛ ਕਰਕੇ। ਸਰ ਦਾਰੂ ਬੜੀ ਪੀਤੀ ਸੀ, ਚੱਕਰ ਇਹ ਸੀਗਾ, ਦਾਰੂ ਅੰਨਾ ਰੱਜਿਆ ਪਿਆ ਸਰ, ਉਹਨੂੰ ਪਤਾ ਨਹੀਂ ਲੱਗਦਾ ਪਿਆ ਕੀ ਕਰਨਾ ਕੀ ਨਹੀਂ ਕਰਨਾ। ਉਹਨੇ ਮਾਰਨਾ ਸ਼ੁਰੂ ਕਰਤਾ, ਉਹਨੇ ਦੇਖਿਆ ਨਹੀਂ ਅੱਗੇ ਛੋਟੀ ਭਾਂਜੀ ਹੈ, ਕੌਣ ਆ ਕੌਣ ਨਹੀਂ, ਉਹਨੇ ਬਸ ਮਾਰਨਾ ਸ਼ੁਰੂ ਕੀਤਾ ਹੈਗਾ।
ਚਲੋ, ਤੇ ਪੁਲਿਸ ਦਾ ਢਿੱਲਾ ਰਵੱਈਆ ਹਜੇ ਤੱਕ।
ਹਾਂਜੀ।
ਠੀਕ ਹੈ।
ਸਰ।
ਹਾਂਜੀ, ਮੈਂ ਲਖਵਿੰਦਰ ਸਿੰਘ ਐਸਆਈ, ਮੁਕੱਦਮਾ ਨੰਬਰ 18 ਮੇਰੇ ਕੋਲ ਦੀਪਿਕਾ ਵਾਈਫ ਆਫ ਅਮਰਦੀਪ ਸਿੰਘ ਵਾਸੀ ਸਾਹਣਪੁਰ ਨੰਬਰ 2 ਦੇ ਬਿਆਨਾਂ ਤੇ ਦਰਜ ਹੋਇਆ ਮੁਕੱਦਮਾ ਜੀ। ਇਹਦੇ ਵਿੱਚ ਆਰੋਪੀ ਜਿਹੜਾ ਵਿਨੋਦ ਕੁਮਾਰ ਹੈ, ਸਨ of Madan Lal ਵਾਸੀ ਬਹਿਨੰਗਲ, ਉਹਦੀ ਗ੍ਰਿਫਤਾਰੀ ਅਸੀਂ ਕਰ ਲਈ ਹੈ, ਜਿਹਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਜੀ। Thank you.